ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Rajan Randhawa ਨੇ ਧਾਰੀਵਾਲ ਤੋਂ। ਤੁਹਾਨੂੰ ਦੱਸ ਦਈਏ ਕਿ ਸਰਬਜੀਤ ਬੁਟੀਕ ਦੇ ਬਾਹਰ ਇੱਕ ਸਾਤਰ ਚੋਰ ਵੱਲੋਂ ਸਕੂਟੀ ਚੋਰੀ ਕਰਨ ਤੇ ਇਹ ਜਿਹੜਾ ਆ ਉਹ ਤਰੀਕੇ ਲਗਾ ਰਿਹਾ ਸੀ। ਹਾਲਾਂਕਿ ਉਹਨੇ ਹੈਂਡਲ ਨੂੰ ਹੱਥ ਪਾਇਆ, ਉਸੇ ਵੇਲੇ ਹੀ ਜਿਹੜਾ ਆ ਬੁਟੀਕ ਦੇ ਅੰਦਰ ਬੈਠੇ ਸਕੂਟੀ ਦੇ ਮਾਲਕ ਨੇ ਜਿਹੜਾ ਆ ਸੀਸੀਟੀਵੀ ਕੈਮਰੇ ਤੇ ਚੱਲ ਰਹੀ ਫੁਟੇਜ ਦੇਖ ਲਈ, ਤਾਂ ਉਸ ਨੂੰ ਇਸ ਚੀਜ਼ ਦੇ ਉੱਤੇ ਲਗਭਗ ਕਿਹਾ ਜਾ ਰਿਹਾ ਕਿ ਸ਼ੱਕ ਹੋ ਗਿਆ ਕਿ ਇਹ ਸ਼ਾਇਦ ਸਕੂਟੀ ਨੂੰ ਚੋਰੀ ਕਰਨ ਦੇ ਲਈ ਹੀ ਜਿਹੜਾ ਆ ਉਹ ਟਰਾਈ ਕਰਦਾ ਪਿਆ ਆ, ਤੇ ਮਾਲਕ ਜਿਹੜਾ ਆ ਉਹ ਬਾਹਰ ਆ ਜਾਂਦੇ ਨੇ। ਹੁਣੇ ਤੁਹਾਨੂੰ ਜਿਹੜੀਆਂ ਨੇ ਉਹ ਸੀਸੀਟੀਵੀ ਫੁਟੇਜ ਅਸੀਂ ਦਿਖਾ ਰਹੇ ਹਾਂ, ਤੁਸੀਂ ਸਾਡੇ ਨਾਲ ਨਾਲ ਦੇਖਦੇ ਪਏ ਹੋ ਕਿ ਇਹ ਸੀਸੀਟੀਵੀ ਫੁਟੇਜ ਨੇ ਜਿਹਦੇ 'ਚ ਸਾਹਮਣੇ ਚੋਰ ਦਿਖਾਈ ਦੇ ਰਿਹਾ ਆ, ਸਕੂਟੀ ਨੂੰ ਜਿਹੜਾ ਆ ਉਹ ਚੈੱਕ ਕਰਨ ਦੀ ਕੋਸ਼ਿਸ਼ ਕਰਦਾ ਪਿਆ ਆ। ਹੋ ਸਕਦਾ ਕਿ ਚਾਬੀ ਲਗਾਉਣ ਦੀ ਵੀ ਕੋਸ਼ਿਸ਼ ਕੀਤੀ ਜਾਵੇ, ਪਰ ਤੁਸੀਂ ਦੇਖਦੇ ਪਏ ਹੋ ਕਿ ਇਹਨਾਂ ਤਸਵੀਰਾਂ ਦੇ ਵਿੱਚ ਸਾਫ਼ ਤੇ ਸਪਸ਼ਟ ਜਿਹੜਾ ਆ ਇਹ ਸਾਤਰ ਚੋਰ ਜਿਹੜਾ ਆ ਉਹ ਬੜੇ ਹੀ ਬਖੂਬੀ ਤਰੀਕੇ ਦੇ ਨਾਲ ਜਿਹੜਾ ਆ ਸਕੂਟੀ ਦੇ ਹੈਂਡਲ ਦੇ ਬਿਲਕੁਲ ਕੋਲ ਖੜਾ ਆ ਤੇ ਇੱਧਰ ਉੱਧਰ ਦੇਖਣ ਦੀ ਟਰਾਈ ਕਰਦਾ ਪਿਆ ਆ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਜਦੋਂ ਇਹਨੇ ਇੱਧਰ ਉੱਧਰ ਦੇਖ ਲਿਆ ਤਾਂ ਫਿਰ ਇਹਨੇ ਹੈਂਡਲ ਮਰੋੜਨ ਦੀ ਕੋਸ਼ਿਸ਼ ਕੀਤੀ ਕਿ ਲੌਕ ਲੱਗਾ ਜਾਂ ਨਹੀਂ ਲੱਗਾ, ਪਰ ਲੌਕ ਲੱਗਾ ਹੋਇਆ ਸੀ। ਉਸੇ ਵੇਲੇ ਜਿਹੜਾ ਆ ਇੱਕ ਸਰਦਾਰ ਜੀ ਜੋ ਕਿ ਬੁਟੀਕ ਦੇ ਮਾਲਕ ਨੇ, ਬੁਟੀਕ ਦੇ ਵਿੱਚੋਂ ਨਿਕਲ ਕੇ ਬਾਹਰ ਆ ਜਾਂਦੇ ਨੇ ਤੇ ਬੁਟੀਕ 'ਚ ਜਦੋਂ ਹੀ ਉਹ ਬਾਹਰ ਨਿਕਲ ਕੇ ਆ ਜਾਂਦੇ ਨੇ ਤਾਂ ਉਹ ਦੇਖਦੇ ਆ ਵੀ ਇਹ ਸਕੂਟੀ ਨੂੰ ਜਿਹੜਾ ਆ ਕਰਦਾ ਪਿਆ ਆ। ਜਦੋਂ ਦੋਨਾਂ ਦੇ ਵਿੱਚ ਗੱਲਬਾਤ ਹੋਈ ਤਾਂ ਉਹਨੇ ਕਿਹਾ ਮੈਂ ਚੋਰ ਨਹੀਂ ਆ, ਤਾਂ ਇਸੇ ਗੱਲ 'ਚ ਉਹਨਾਂ ਦੀ ਬਹਿਸ ਹੋ ਗਈ। ਤਾਂ ਫਿਰ ਕੀ ਸੀ, ਸਰਦਾਰ ਜੀ ਨੇ ਚੋਰ ਨੂੰ ਦਬੋਚ ਕੇ ਹੂਰਾ ਮੁੱਕੀ ਕਰਨੀ ਸ਼ੁਰੂ ਕਰ ਦਿੱਤੀ। ਨਾਲ ਦੀ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਰਾਹਗੀਰ ਵੀ ਉੱਥੇ ਹੌਲੀ ਹੌਲੀ ਖੜਨਾ ਸ਼ੁਰੂ ਹੋ ਗਏ। ਇਸ ਮੌਕੇ ਚੋਰ ਜਿਹੜਾ ਆ ਸੀਸੀਟੀਵੀ ਫੁਟੇਜ ਤੋਂ ਸਿੱਧੇ ਦਾ ਸਿੱਧਾ ਜਿਹੜਾ ਆ ਉਹ ਸਕੂਟੀ ਮਾਲਕਾਂ ਦੇ ਹੱਥ ਦੇ ਵਿੱਚ ਆ ਜਾਂਦਾ ਆ, ਰੌਲਾ ਰੱਪਾ ਪੈ ਜਾਂਦਾ ਆ, ਲੋਕ ਇਕੱਠੇ ਹੋਣਾ ਸ਼ੁਰੂ ਹੋ ਜਾਂਦੇ ਨੇ। ਹਾਲਾਂਕਿ ਉਸ ਚੋਰ ਨੂੰ ਜਿਹੜਾ ਆ ਦਬੋਚਿਆ ਹੋਇਆ ਸੀ, ਪਰ ਤੁਹਾਨੂੰ ਦੱਸ ਦਈਏ ਕਿ ਕਿਤੇ ਨਾ ਕਿਤੇ ਥੋੜ੍ਹੀ ਜਿਹੀ ਢਿੱਲ ਰਹਿਣ ਦੇ ਕਰਕੇ ਜਿਹੜਾ ਆ ਚੋਰ ਕਿਹਾ ਜਾ ਰਿਹਾ ਕਿ ਇੱਥੋਂ ਦੌੜਨ ਦੇ ਵਿੱਚ ਜਿਹੜਾ ਆ ਉਹ ਕਾਮਯਾਬ ਹੋ ਗਿਆ। ਉਹ ਵੀ ਤਸਵੀਰਾਂ ਜਿਹੜੀਆਂ ਨੇ ਸੀਸੀਟੀਵੀ ਦੇ ਵਿੱਚ ਜਿਹੜੀਆਂ ਨੇ ਉਹ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ। ਲਗਾਤਾਰ ਸੀਸੀਟੀਵੀ ਦੇ ਉੱਤੇ ਤੁਸੀਂ ਇਹ ਫੁਟੇਜ ਦੇਖਦੇ ਪਏ ਹੋ ਜਿੱਥੇ ਕਿ ਉਹ ਚੋਰ ਨੂੰ ਦਬੋਚਿਆ ਹੋਇਆ ਤੇ ਉਹਦੀ ਛਿੱਤਰ ਪਰੇਡ ਜਿਹੜੀ ਏ ਉਹ ਸਕੂਟੀ ਮਾਲਕਾਂ ਵੱਲੋਂ ਕੀਤੀ ਜਾ ਰਹੀ ਏ। ਦੇਖਦੇ ਪਏ ਹੋ ਤੁਸੀਂ ਤਸਵੀਰਾਂ ਦੇ ਵਿੱਚ ਕਿ ਚੋਰ ਕਾਬੂ ਕਰ ਲਿਆ ਗਿਆ ਆ। ਭੀੜ ਵੀ ਕਾਫੀ ਜ਼ਿਆਦਾ ਇਕੱਠੀ ਹੋ ਗਈ, ਲੋਕ ਕਾਫੀ ਜ਼ਿਆਦਾ ਇਕੱਠੇ ਹੋ ਚੁੱਕੇ ਨੇ ਤੇ ਇਸ ਚੋਰ ਨੂੰ ਜਿਹੜਾ ਆ ਉਹ ਵੱਤਰ ਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਏ, ਪਰ ਕਿਤੇ ਨਾ ਕਿਤੇ ਇੱਥੇ ਹੀ ਭੀੜ ਦੇ ਵਿੱਚੋਂ ਜਿਹੜਾ ਆ ਇੱਕਦਮ ਚੋਰ ਹੱਥਾਪਾਈ ਕਰਦੇ ਕਰਦੇ ਇੱਕਦਮ ਜਿਹੜਾ ਆ ਉਹ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ। ਆਓ ਗੱਲਬਾਤ ਕਰ ਲੈਂਦੇ ਆ ਸਕੂਟੀ ਦੇ ਮਾਲਕਾਂ ਦੇ ਨਾਲ ਕਿ ਉਹ ਕੀ ਕਹਿੰਦੇ ਨੇ ਇਸ ਚੋਰ ਦੀ ਸਾਤਰਤਾ ਬਾਰੇ ਤੇ ਕੀ ਕਹਿੰਦੇ ਨੇ ਇਸ ਸਾਰੇ ਮਾਹੌਲ ਬਾਰੇ ਜਿਹੜਾ ਕਿ ਉਹਨਾਂ ਨੇ ਸੀਸੀਟੀਵੀ ਦੇ ਉੱਤੇ ਦੇਖਿਆ।
ਇਹ ਸਰ ਇਸ ਤਰ੍ਹਾਂ ਕਿ ਮੈਂ ਆਪਣਾ ਸਰਬਜੀਤ ਬੁਟੀਕ ਤੋਂ ਬੋਲਦਾ, ਡਾਕਟਰ ਰਤਨ ਸਿੰਘ ਮੇਰਾ ਨਾਂ। ਅਸੀਂ ਮੈਂ ਨਾ ਆਪਣੀ ਰੂਟੀਨ ਦੇ ਵਿੱਚ ਹੀ ਸਕੂਟਰੀ ਜਿਹੜੀ ਆ ਮੈਂ ਦੁਕਾਨ ਦੇ ਅੱਗੇ ਲਾ ਦਿੰਦਾ ਤੇ ਅੰਦਰ ਬੈਠੇ ਹੋਈਦਾ, ਕੈਮਰੇ ਸਾਡੇ ਚੱਲਦੇ ਹੁੰਦੇ ਆ ਤੇ ਕੈਮਰਿਆਂ ਦੇ ਵਿੱਚ ਸਾਨੂੰ ਬਾਹਰ ਦੀ ਸਾਰੀ ਨਜ਼ਰ ਰਹਿੰਦੀ ਆ। ਤੇ ਉਹ ਇਹ ਕੱਲ ਟਾਈਮ ਕੋਈ ਸਾਢੇ ਕੁ ਸੱਤ ਵਜੇ ਦੀ ਗੱਲ ਆ, ਅੰਦਰ ਹੀ ਮੈਂ ਬੈਠਾ ਸੀ ਤੇ ਉਹ ਸਕੂਟਰੀ ਮੇਰੀ ਬਾਹਰ ਖੜੀ ਸੀ ਤੇ ਉਹ ਕੈਮਰੇ ਅਸੀਂ ਦੇਖ ਰਹੇ ਆ ਤੇ ਉਹ ਨਾ ਕੋਈ ਇੱਕ ਮੁੰਡਾ ਆਇਆ, ਆ ਕੇ ਤੇ ਉਹਨੇ ਪਹਿਲਾਂ ਆ ਕੇ ਤੇ ਸਕੂਟਰੀ ਦੇ ਲਾਗੇ ਖਲੋਤਾ, ਲਾਗੇ ਖਲੋ ਕੇ ਫਿਰ ਉਹਨੇ ਜੇਬ ਚੋਂ ਕੁਝ ਚਾਬੀ ਵਗੈਰਾ ਕੱਢੀ ਆ ਕੋਈ, ਉਹਨੇ ਲਾਉਣ ਦੀ ਕੋਸ਼ਿਸ਼ ਨਹੀਂ ਅਜੇ ਕੀਤੀ ਤੇ ਉਹਨੇ ਹੈਂਡਲ ਵੇਖਿਆ ਵੀ ਇਹ ਹੈਂਡਲ ਵੇਖ ਲੌਕ ਆ ਕਿ ਜਾਂ ਨਹੀਂ ਲੌਕ। ਉਹਨੇ ਵੇਖਿਆ, ਜਦੋਂ ਵੇਖਿਆ ਵੀ ਸਕੂਟਰੀ ਲੌਕ ਆ, ਉਹਨੇ ਲਾਗੇ ਖੜਾ ਰਿਹਾ। ਪਹਿਲਾਂ ਮੈਂ ਉਹਦੀਆਂ ਹਰਕਤਾਂ ਅੰਦਰੋਂ ਨੋਟ ਕਰਦਾ ਰਿਹਾ ਵੀ ਇਹ ਕੀ ਕਰਦਾ ਕੀ ਨਹੀਂ। ਮੈਂ ਜਦੋਂ ਦੇਖਿਆ ਵੀ ਇਹ ਸਕੂਟਰੀ ਲੈ ਹੀ ਜਾਊ ਤੇ ਮੈਂ ਫੇਰ ਦੇਖਣਾ, ਮੈਂ ਅੰਦਰੋਂ ਬਾਹਰ ਨਿਕਲਿਆ, ਬਾਹਰ ਨਿਕਲ ਕੇ ਤੇ ਫਿਰ ਮੈਂ ਉਹਨੂੰ ਵੇਖਿਆ ਵੀ ਤੂੰ ਕੌਣ ਆ, ਕੀ ਗੱਲ ਆ, ਤੂੰ ਕਿਉਂ ਖੜਾ ਇੱਥੇ? ਮੈਨੂੰ ਕਹਿੰਦਾ ਅੰਕਲ ਜੀ ਮੈਂ ਕੋਈ ਚੋਰ ਥੋੜਾ ਵਾਂ। ਮੈਂ ਜੇ ਚੋਰ ਨਹੀਂ ਤੇ ਫਿਰ ਤੂੰ ਆ ਕੀ ਇਹ ਹੈਂਡਲ ਕਿਉਂ ਤੂੰ ਇਹਨੂੰ ਛੇੜਨ ਡਿਆ, ਲਾਉ ਖੋਲਣ ਦੀ ਕੋਸ਼ਿਸ਼ ਕਿਉਂ ਕਰ ਰਿਹਾ? ਮੈਂ ਉਹਨੂੰ ਜਦੋਂ ਲੱਗਾ ਪੁੱਛਿਆ ਨਾ ਤੇ ਉਹ ਮੇਰੇ ਮਤਲਬ ਕੋਸ਼ਿਸ਼ ਕਰਨ ਲੱਗਾ ਕਿ ਇੱਥੋਂ ਮੈਂ ਇਹਨੂੰ ਮਤਲਬ ਧੱਕਾ ਦੇ ਕੇ ਤੇ ਭੱਜ ਜਾ, ਪਰ ਮੈਂ ਫੇਰ ਵੀ ਕੋਈ ਉਹਨੂੰ ਮੌਕੇ ਦੇ ਉੱਤੇ ਜਿਹੜਾ ਉਹ ਦਬੋਚ ਲਿਆ ਤੇ ਉਹਨੂੰ ਭੱਜਣ ਦੀ ਉਹਨੂੰ ਭੱਜਣ ਦੀ ਉਹਨੂੰ ਕੋਸ਼ਿਸ਼ ਕੀਤੀ, ਪਰ ਮੈਂ ਉਹਨੂੰ ਭੱਜਣ ਨਹੀਂ ਦਿੱਤਾ। ਤੇ ਉਹ ਇਹ ਆ ਕਿ ਉਹ ਇਸ ਕਰਕੇ ਆ ਵੀ ਜੇ ਮੈਂ ਨਾ ਨਿਕਲਦਾ ਬਾਹਰ ਤੇ ਉਹਨੇ ਸਕੂਟਰੀ ਲੈ ਜਾਣੀ ਸੀ। ਅੱਜ ਕੱਲ੍ਹ ਸਕੂਟਰੀ ਵੀ ਘੱਟੋ ਘੱਟ ਲੱਖ ਰੁਪਏ ਤੋਂ ਘੱਟ ਸਕੂਟਰੀ ਨਹੀਂ ਆਉਂਦੀ। ਤੇ ਇੱਥੇ ਸਾਡੇ ਧਾਰੀਵਾਲ ਦੇ ਵਿੱਚ ਚੋਰਾਂ ਦੇ ਇੰਨੇ ਹੌਸਲੇ ਬੁਲੰਦ ਹੋ ਗਏ ਆ ਕਿ ਦਿਨ ਦਿਹਾੜੇ ਜਾਂ ਕੈਮਰਿਆਂ ਦੀਆਂ ਕੈਮਰਿਆਂ ਦੇ ਸਾਹਮਣੇ ਚੀਜ਼ਾਂ ਜਿਹੜੀਆਂ ਚੋਰੀ ਕਰਨ ਦੀਆਂ ਕੋਸ਼ਿਸ਼ ਕਰਦੇ ਨੇ। ਠੀਕ ਹੈ, ਜਦੋਂ ਉਹ ਇਹ ਆ ਕਿ ਭੀੜ ਇਕੱਠੀ ਹੋ ਗਈ, ਭੀੜ ਦਾ ਉਹ ਫਾਇਦਾ ਉਠਾ ਕੇ ਤੇ ਮੇਰੇ ਕੋਲੋਂ ਛਡਾ ਕੇ ਤੇ ਉਹ ਭੱਜ ਗਿਆ। ਅਸੀਂ ਤੇ ਸਰ ਇਸ ਤਰ੍ਹਾਂ ਕਹਿੰਦੇ ਆ ਕਿ ਹਰ ਕੋਈ ਆਪਣੀ ਸੇਫਟੀ ਆਪ ਕਰੇ, ਕਿਉਂਕਿ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਨੇ ਕਿ ਉਹ ਮਤਲਬ ਸ਼ਰੇਆਮ ਹੀ ਉਹ ਮਤਲਬ ਚੀਜ਼ ਜਿਹੜੀ ਆ ਉਹ ਲੈ ਜਾਂਦੇ ਨੇ ਚੁੱਕ ਕੇ। ਇਸ ਕਰਕੇ ਇਹ ਆ ਕਿ ਅਸੀਂ ਤੇ ਇਹੀ ਮੰਗ ਕਰਦੇ ਆ ਕਿ ਪ੍ਰਸ਼ਾਸਨ ਅੱਗੇ ਵੀ ਇਹੀ ਬੇਨਤੀ ਕਰਦੇ ਆ ਕਿ ਇਹਨਾਂ ਚੋਰਾਂ ਨੂੰ ਜਿਹੜੀ ਆ ਉਹ ਵੱਧ ਤੋਂ ਵੱਧ ਜਿੰਨੀ ਹੋ ਸਕੇ ਉਹਨਾਂ ਤੇ ਸਖਤੀ ਕੀਤੀ ਜਾਵੇ ਤੇ ਚੋਰਾਂ ਨੂੰ ਜਿਹੜੀ ਆ ਉਹ ਨੱਥ ਪਾਈ ਜਾਵੇ।